ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਓ ਫਿਰ ਤੁਹਾਨੂੰ ਪਹਿਲਾਂ ਕਬੂਤਰ ਚੈੱਕ ਕਰਾ ਦਈਏ। ਆ ਕਰੋ ਨਸਲ ਚੈੱਕ ਕਬੂਤਰਾਂ ਦੀ, ਤਿੰਨੇ ਕਬੂਤਰ ਹੀ ਆ ਇਹ। ਤੇ ਅੱਜ ਆਪਾਂ ਲੱਗੇ ਆ ਛੱਡਣ ਪਿੰਡ, ਤੇ ਇਹਨਾਂ ਕਬੂਤਰਾਂ ਨੂੰ ਆਪਾਂ ਦਿੱਤਾ ਵਾ ਪਾਣੀ, ਇੱਕ ਪੰਜ ਪੰਜ ਐਮ ਐਲ ਪਾਣੀ ਲਾਇਆ ਵੀਰੇ। ਤੇ ਪਹਿਲਾ ਪਾਣੀ ਲਾਇਆ ਅੱਜ ਇਹਨਾਂ ਨੂੰ। ਚਲੋ ਉਹ ਤਾਂ ਦੋ ਬਾਜੀ ਲਈ ਕੱਢਣੇ ਆ। ਇਹ ਕਬੂਤਰ ਨੂੰ ਆਪਾਂ ਇਹ ਬੱਚਿਆਂ ਲਈ ਰੱਖਿਆ, ਚਲੋ ਉਡਾ ਲਈਦਾ ਝੱਟ ਵਿਚਾਰਾ। ਤੇ ਉਹ ਬਾਜੀ ਲਈ ਕੱਢਣੇ ਆ, ਉਹ ਬਾਜੀ ਲਈ ਤਿਆਰ ਕਰਨੇ ਹੁਣ ਆਪਾਂ। ਤੇ ਆਪਣਾ ਕਬੂਤਰ ਆ ਖੱਟੀਆਂ ਅੱਖਾਂ ਦਾ, ਇਹਦਾ ਬੱਚਾ ਆਪਾਂ ਛੱਡਿਆ ਸੀਗਾ ਨਾਲ ਦੇ ਪਿੰਡ ਬਾਜੀ, ਤੇ ਜਿਹੜਾ ਸਾਢੇ ਕੁ ਪੰਜ ਬਹਿ ਗਿਆ ਸੀਗਾ। ਚਲੋ ਹੁਣ ਉਹਨੂੰ ਦਸ ਤਰੀਕ ਨੂੰ ਛੱਡਾਂਗੇ ਖੱਟੀਆਂ ਅੱਖਾਂ ਦੇ ਨੂੰ। ਉਹ ਦਸ ਤਰੀਕ ਨੂੰ ਆਪਾਂ ਪਹਿਲਾਂ ਛੱਡਿਆ ਸੀ, ਦਸ ਤੇ ਸਾਢੇ ਪੰਜ ਬਹਿ ਗਿਆ ਸੀ। ਹੁਣ ਆਪਾਂ ਉਹ ਕਬੂਤਰ ਛੱਡਾਂਗੇ, ਇਹਦਾ ਪੱਠਾ ਜਾਣੀ ਕਿ ਉਹਨੂੰ ਛੱਡਾਂਗੇ ਆਪਾਂ ਬਈ ਤੀਹ ਤਰੀਕ ਨੂੰ। ਤੀਹ ਤਰੀਕ ਨੂੰ ਕੱਢਾਂਗੇ ਉਹਨੂੰ ਆਪਾਂ ਤੇ ਤੀਹ ਤਰੀਕ ਨੂੰ ਛੱਡਾਂਗੇ ਉਹਨੂੰ ਬਾਜੀ। ਤੇ ਅੱਜ ਆਪਾਂ ਇਹ ਛੱਡਦੇ ਹਾਂ ਕਬੂਤਰ, ਪਹਿਲਾਂ ਚੈੱਕ ਕਰ ਲਓ ਨਸਲ। ਆਹ ਖੱਟੀਆਂ ਅੱਖਾਂ ਦਾ ਤਾਂ ਬਾਹਲੀ ਤਗੜੀ ਨਸਲ ਆ ਵੀਰੇ ਆਪਣੀ, ਔਰਲੀ ਨਸਲ ਦਾ। ਤੇ ਨਸਲ ਚੈੱਕ ਕਰੋ ਤੁਸੀਂ, ਵਾਕਈ ਹੈਗੀ ਆ ਘੈਂਟ ਕਿ ਨਹੀਂ, ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ ਬਈ ਕਿੱਦਾਂ ਦੀ ਨਸਲ ਆ ਇਹ। ਖੜਨੀ ਦੇਖੋ ਇਹਦੀ, ਚੈੱਕ ਕਰੋ ਭਰਾ, ਤੇ ਖੜਨੀ ਦੇਖੋ ਕਬੂਤਰ ਦੀ। ਕਬੂਤਰ ਇਹ ਵੀ ਬਹੁਤ ਤਗੜੇ ਆ, ਇਹ ਵੀ ਨਹੀਂ ਮਾੜੇ। ਇਹ ਸ਼ਾਹ ਅੱਖਾਂ, ਪਰ ਆਪਣਾ ਫੇਵਰਟ ਇਹ ਕਬੂਤਰ, ਖੱਟੀਆਂ ਅੱਖਾਂ ਦਾ ਫੇਵਰਟ ਕਬੂਤਰ ਆਪਣਾ। ਚਲੋ ਆਪਾਂ ਇਹਨਾਂ ਨੂੰ ਛੱਡ ਦਈਏ, ਤਾਂ ਫੜੇ ਨਹੀਂ ਜਾਂਦੇ ਜਾਲ 'ਚ। ਪਹਿਲਾ ਦਿੱਤਾ ਛੱਡ, ਆਪਾਂ ਦੂਜਾ ਵੀ ਛੱਡ ਦਈਏ। ਸ਼ਾਹ ਅੱਖਾਂ, ਇਹ ਹੈ ਜੀ ਸ਼ਾਹ ਅੱਖਾਂ। ਚਲੋ ਦੂਜਾ ਵੀ ਦਿੱਤਾ ਆਪਾਂ ਛੱਡ। ਹੁਣ ਆਪਣਾ ਮੇਨ ਕਬੂਤਰ, ਫੇਵਰਟ ਕਬੂਤਰ, ਸਭ ਤੋਂ ਫੇਵਰਟ ਕਬੂਤਰ ਆਪਣਾ ਇਹ। ਇਹਦੀ ਨਸਲ ਦੇਖੋ ਯਾਰ, ਨਸਲ ਬਾਹਲੀ ਘੈਂਟ ਆ ਇਹ। ਚੱਲ ਓਏ ਚੱਕ ਜੀ, ਇਹ ਵੀ ਦਿੱਤਾ ਆਪਾਂ ਛੱਡ। ਤੇ ਤਿੰਨੇ ਦਿੱਤੇ ਆਪਾਂ ਛੱਡ। ਆ ਗਏ ਦੋ ਤੇ ਉੱਧਰ ਆ ਗਿਆ ਉਹ ਇੱਕ, ਯਾਨੀ ਕਿ ਤਿੰਨੇ ਆ ਗਏ ਆ। ਆ ਜਾਂਦੇ ਦੋ ਤੇ ਉਹ ਇੱਕ ਉਹ ਫਿਰਦਾ। ਬਾਕੀ ਗੱਲਬਾਤ ਕਰਦੇ ਇਹਨਾਂ ਦੇ ਬਹਿਣ ਤੋਂ ਬਾਅਦ। ਅੱਜ ਤਰੀਕ ਹੈਗੀ ਆ ਮੇਰਾ ਵੀਰ ਅਠਾਰਾਂ, ਅਠਾਰਾਂ ਤਰੀਕ ਨੂੰ ਆਪਾਂ ਕੱਢੇ ਆ ਪਿੰਡ। ਪਹਿਲਾਂ ਪਹਿਲਾਂ ਪਾਣੀ ਲਾਇਆ ਸਾਰਿਆਂ ਨੂੰ। ਦੇਖੋ ਕੀ ਬਣਦਾ, ਕਿੰਨੇ ਤੱਕ ਉੱਡਦੇ, ਦਿੰਦੇ ਤੁਹਾਨੂੰ ਸਾਰੀ ਅਪਡੇਟ ਕਿ ਕਿੰਨੇ ਤੱਕ, ਕਿੰਨੇ ਵਜੇ ਤੱਕ ਆਪਣੇ ਕਬੂਤਰ ਉੱਡੇ, ਕਿੰਨਾ ਟਾਈਮ ਉੱਡੇ। ਤੇ ਬਾਜੀ ਲਈ ਆਪਾਂ ਕਰਾਂਗੇ ਦੋ ਕਬੂਤਰ ਤਿਆਰ। ਇੱਕ ਕਬੂਤਰ ਆਪਾਂ ਹਰੀਆਂ ਕੱਛਾਂ ਦਾ ਆਪਣਾ ਕਬੂਤਰ ਖੱਟੀਆਂ ਅੱਖਾਂ ਦਾ, ਉਹ ਆਪਾਂ ਵੈਸੇ ਚਲੋ ਇਹਨਾਂ ਦੇ ਨਾਲ ਦਿੰਦੇ ਹਾਂ ਉਡਾ।
ਬਾਕੀ ਗੱਲਬਾਤ ਕਰਦੇ ਇਹਨਾਂ ਦੇ ਬਹਿਣ ਤੋਂ ਬਾਅਦ। ਆਪਾਂ ਇਹ ਕਬੂਤਰ ਕੱਢੇ ਹੋਏ ਆ ਜੀ ਪੂਰੇ ਛੇ ਵਜੇ, ਛੇ ਗਏ ਆ ਵੱਜ, ਛੇ ਦਾ ਟਾਈਮ ਹੋ ਗਿਆ। ਆ ਦੇਖੋ ਹਜੇ ਸੂਰਜ ਇੱਧਰੋਂ ਨਿਕਲਣਾ ਹੀ ਸ਼ੁਰੂ ਹੋਇਆ। ਆ ਆ ਗਿਆ ਸੂਰਜ ਤੇ ਛੇ ਦਾ ਟਾਈਮ ਹੋ ਗਿਆ, ਛੇ ਵਜੇ ਕੱਢੇ ਆਪਾਂ ਇਹ ਕਬੂਤਰ। ਤੇ ਬਾਕੀ ਦਿੰਦੇ ਆ ਤੁਹਾਨੂੰ ਅਪਡੇਟ ਵੀ ਕਿੰਨੇ ਵਜੇ ਤੱਕ ਉੱਡਦੇ ਅੱਜ ਇਹ। ਅੱਜ ਟੈਂਪਰੇਚਰ ਵੀ ਵੀਰੇ ਇਕਤਾਲੀ, ਬਿਆਲੀ, ਤਰਤਾਲੀ ਤੱਕ ਜਾਊਗਾ। ਤੇ ਆ ਗਏ ਨੇ ਤਿੰਨੇ ਕਬੂਤਰ, ਛੇ ਵਜੇ ਕੱਢੇ ਆਪਾਂ ਬਾਹਰ ਤੇ ਦਿੰਦੇ ਆ ਤੁਹਾਨੂੰ ਅਪਡੇਟ ਕਿੰਨੇ ਵਜੇ ਤੱਕ ਉੱਡਦੇ ਆ ਤਿੰਨੇ। ਆ ਜਾਂਦੇ ਆ ਜੀ, ਕਰੋ ਚੈੱਕ ਜੀ। ਬਾਈ ਆਪਣਾ ਇੱਕ ਕਬੂਤਰ ਬਹਿ ਗਿਆ ਬਈ ਸ਼ਾਹ ਅੱਖਾ, ਉਹ ਅੱਧਾ ਘੰਟਾ ਉੱਡਿਆ ਨੇ, ਪਾਣੀ ਨਹੀਂ ਝੱਲਿਆ ਅੱਜ, ਪਤਾ ਨਹੀਂ ਕੀ ਚੱਕਰ ਆ। ਪਹਿਲਾਂ ਹੀ ਪਾਣੀ ਲਾਇਆ ਸੀ ਇਹਨੂੰ ਤੇ ਪਾਣੀ ਨਹੀਂ ਝੱਲਿਆ। ਉਹ ਪਰਲੇ ਬੰਨੇ ਸ਼ਾਹ ਅੱਖਾ ਅੱਧਾ ਘੰਟਾ ਉੱਡਿਆ, ਛੇ ਵਜੇ ਉਡਾਏ, ਸਾਢੇ ਛੇ ਵਜੇ ਨੂੰ ਬਹਿ ਗਿਆ। ਚਲੋ ਕੋਈ ਨਾ ਕੋਈ ਪ੍ਰੋਬਲਮ ਆਈ ਜਾਂਦੀ ਕਬੂਤਰਾਂ ਨੂੰ। ਬਾਕੀ ਇਹ ਆਪਣਾ ਕਬੂਤਰ ਆਪਾਂ ਦਸ ਤਰੀਕ ਨੂੰ ਬਾਜੀ ਛੱਡਿਆ ਸੀਗਾ, ਸਾਢੇ ਪੰਜ ਬਹਿ ਕੇ ਹਾਰ ਗਿਆ ਸੀ। ਹੁਣ ਆਪਾਂ ਇਹਨੂੰ ਤੀਹ ਤਰੀਕ ਨੂੰ ਛੱਡਣਾ ਵੀਰੇ ਫੇਰ ਬਾਜੀ ਇਹ ਕਬੂਤਰ ਨੂੰ। ਤੇ ਇਹਦਾ ਪਿਓ ਤਾਂ ਉੱਡਦਾ ਪਿਆ ਤੇ ਨਾਲ ਇੱਕ ਉਹਦੇ ਉਹ ਕਬੂਤਰ ਉੱਡਦਾ ਪਿਆ ਆਪਣਾ, ਉਹ ਸ਼ਾਹ ਅੱਖਾ ਬਹਿ ਗਿਆ। ਚਲੋ ਕੋਈ ਗੱਲ ਨਹੀਂ, ਕੱਲ੍ਹ ਛੱਡ ਲਾਂਗੇ ਫੇਰ ਇਹਨੂੰ। ਹਾਂਜੀ, ਆਹ ਇੱਕ ਕਬੂਤਰ ਆਪਣਾ ਗਿਆ ਬਹਿ ਤੇ ਟਾਈਮ ਵੱਜ ਚੁੱਕੇ ਆ ਵੀਰੇ ਇਸ ਟਾਈਮ ਦੋ। ਇਹ ਕਬੂਤਰ ਆਪਣੇ ਵੀਰੇ ਛਤਰੀ ਤੇ ਨਹੀਂ ਲਾਏ ਸੀ ਮੈਂ, ਇਹ ਬਹਿੰਦੇ ਸੀ ਕੋਠੇ ਤੇ। ਇੱਕ ਰਹਿ ਗਿਆ ਬਈ ਆਹ ਆਉਂਦਾ। ਦੋ ਵੱਜ ਗਏ ਆ ਤੇ ਆਹ ਦੇਖੋ ਕਬੂਤਰ ਦਾ ਹਾਲ, ਸੰਗ ਟੱਡਾ ਹੈ ਪੂਰਾ। ਇਹਨਾਂ ਨੂੰ ਬਾਅਦ ਚੋਂ ਭਲਾ ਐਂ ਉੱਤੋਂ ਫੜ ਲਓ। ਤੇ ਇੱਕ ਕਬੂਤਰ ਰਹਿ ਗਿਆ, ਇੱਕ ਆ ਗਿਆ। ਦੋ ਵੱਜ ਗਏ ਜੀ, ਇੱਕ ਇਹ ਆ ਗਿਆ ਤੇ ਇੱਕ ਬਹਿ ਗਿਆ ਦੋ ਵਜੇ। ਆਹ ਦੇਖੋ ਤੁਹਾਡੇ ਸਾਹਮਣੇ ਕਬੂਤਰ ਦੇਖੋ, ਸੁਬਾਹ ਛੇ ਤੋਂ ਤਰਤਾਲੀ ਡਿਗਰੀ ਟੈਂਪਰੇਚਰ ਅੱਜ ਤੇ ਦੋ ਵਜੇ ਆ ਗਿਆ ਸੁਬਾਹ ਛੇ ਤੋਂ। ਤੇ ਜਿਵੇਂ ਮਰਜ਼ੀ ਫੜ ਲਓ ਇਹਨਾਂ ਨੂੰ। ਆਹ ਦੇਖੋ ਤੁਹਾਡੇ ਸਾਹਮਣੇ ਫੜਿਆ ਗਿਆ, ਖੁੱਡੇ 'ਚ ਵੀ ਨਹੀਂ ਮੈਂ ਵਾੜਿਆ। ਉਹ ਕਬੂਤਰ ਆਪਣਾ ਫੇਰ ਚੱਕਰ ਮਾਰ ਕੇ ਚੜ੍ਹਨ ਲੱਗ ਗਿਆ ਸੂਰਜ ਕੋਲੇ ਤਾਂ ਉਹ ਜਾਂਦਾ ਚੱਕਰ ਮਾਰ ਕੇ। ਤੇ ਇਹ ਦੇਖੋ ਦੋ ਵਜੇ ਥੱਲੇ ਆਇਆ ਆਪਣਾ ਕਬੂਤਰ, ਉਹ ਖੱਟੀਆਂ ਅੱਖਾਂ ਦਾ ਪਿਓ ਆ ਇਹ। ਤੇ ਉਹ ਕਬੂਤਰ ਆਪਣਾ ਫੇਰ ਸੂਰਜ ਕੋਲੇ ਆ ਦੇਖੋ ਚੜ੍ਹੀ ਜਾਂਦਾ ਚੱਕਰ ਮਾਰ ਕੇ। ਇੱਕ ਮਿੰਟ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ।
ਆਹ ਦੇਖੋ ਜੀ, ਆਹ ਫਿਰਦਾ ਕਬੂਤਰ ਆਪਣਾ, ਆਹ ਚੜ੍ਹੀ ਜਾਂਦਾ ਤਾਂ ਚੱਕਰ ਮਾਰ ਮਾਰ ਸੂਰਜ ਕੋਲੇ। ਦੋ ਦਾ ਟਾਈਮ ਹੋ ਗਿਆ, ਉਹ ਚੜ੍ਹ ਗਿਆ ਜੀ ਉਹ ਕਬੂਤਰ। ਤੇ ਆ ਬੈਠਾ ਆਪਣਾ ਕਬੂਤਰ, ਆਹ ਉੱਡਿਆ ਪੂਰੇ ਦੋ ਵਜੇ ਤਾਈਂ, ਸੁਬਾਹ ਦੇ ਛੇ ਤੋਂ ਲੈ ਕੇ ਤਰਤਾਲੀ ਡਿਗਰੀ ਟੈਂਪਰੇਚਰ ਆ ਜੀ ਅੱਜ। ਦੇਖੋ ਕਬੂਤਰ ਬੈਠਾ, ਇਹ ਵੀ ਬਾਹਲੀ ਘੈਂਟ ਨਸਲ ਆ ਜੀ ਇਹ। ਜਿਹੜਾ ਕਬੂਤਰ ਉੱਡਦਾ ਪਿਆ ਉਹ ਵੀ ਇਹਦਾ ਪੱਠਾ ਹੀ ਆ। ਤੇ ਦੇਖੋ ਸੰਗ ਢੱਡਿਆ ਹੋਇਆ ਪੂਰਾ ਇਹਦਾ। ਇਹ ਕਬੂਤਰ ਇੰਨਾ ਜ਼ਿਆਦਾ ਜ਼ੋਰ ਲਾਉਂਦਾ, ਜਿਵੇਂ ਮਰਜ਼ੀ ਬਾਅਦ ਚ ਉੱਤੋਂ ਆਏ, ਜਿਵੇਂ ਮਰਜ਼ੀ ਫੜ ਲਓ, ਇਹ ਨਹੀਂ ਵੀ ਹਿੱਲ ਜਾਣਗੇ। ਚਲੋ ਹੁਣ ਆਪਾਂ ਇਹਦੇ ਸੰਘ 'ਚ ਬੱਤੀ ਉੱਤੀ ਮਾਰ ਕੇ ਇਹਨੂੰ ਜਾਲ 'ਚ ਤਾੜ ਦਿੰਦੇ ਹਾਂ ਅੱਡ। ਉਹ ਤੋਂ ਅੱਧੇ ਘੰਟੇ ਬਾਅਦ ਇਹਨੂੰ ਪਾਣੀ ਰੱਖਾਂਗੇ ਆਪਾਂ। ਇਹਨੂੰ ਇੱਧਰ ਜਾਲ 'ਚ ਤਾੜ ਦਈਏ ਇਹਨਾਂ ਨਾਲ, ਤੇ ਇਹਨੂੰ ਅੱਧੇ ਘੰਟੇ ਬਾਅਦ ਪਾਣੀ ਰੱਖਾਂਗੇ। ਪਾਣੀ ਦਿੰਦੇ ਇੱਧਰੋਂ ਕੱਢ ਬਾਹਰ। ਦੱਸਿਓ ਕਿਵੇਂ ਲੱਗੀ ਨਸਲ ਇਹ। ਦੇਖੋ ਪਾਣੀ ਨੂੰ ਆਉਂਦਾ। ਬਸ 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 ਬਸ, ਆਪਾਂ ਇਹਦਾ ਸੰਘ ਗਿੱਲਾ ਕਰਾਤਾ। ਹੁਣ ਪਾਣੀ ਆਪਾਂ ਇਹਨੂੰ ਅੱਧੇ ਘੰਟੇ ਬਾਅਦ ਰੱਖਦੇ ਹਾਂ ਜੀ। ਬਾਹਲੀ ਘੈਂਟ ਨਸਲ ਆ ਇਹ, ਹੁਣ ਪਾਣੀ ਨਹੀਂ ਰੱਖਣਾ। ਚਲੋ ਥੋੜ੍ਹਾ ਪੈਰਾਂ 'ਤੇ ਪਾਣੀ ਪਾ ਦਿੰਦੇ ਹਾਂ। ਆਹ ਦੇਖੋ ਜੀ ਪਾਣੀ ਨੂੰ ਤੁਰਿਆ ਆਉਂਦਾ ਕਿਵੇਂ। ਬਸ ਪੁੱਤ, ਨਾ ਨਾ, ਪੈਰਾਂ 'ਤੇ ਪਾਣੀ ਪਾ ਦਈਏ ਇਹਦੇ। ਲੈ ਦੇਖੋ ਪਾਣੀ ਨੂੰ ਭੱਜ ਭੱਜ ਆਉਂਦਾ। ਆਹ ਦੇਖੋ ਤੁਹਾਡੇ ਸਾਹਮਣੇ ਪਾਣੀ ਪੀਂਦਾ ਪਿਆ। ਦੋ ਦਾ ਟਾਈਮ ਕਰ ਗਿਆ ਇਹ। ਦੱਸਿਓ ਬਾਈ ਕਿਹਨੂੰ ਕਿਹਨੂੰ ਆਪਣੀ ਇਹ ਨਸਲ ਘੈਂਟ ਲੱਗਦੀ ਆ। ਬਾਕੀ ਆ ਇਹਦਾ ਪੁੱਤ ਔਰਲਾ, ਉਹ ਸ਼ਾਹ ਕਾ ਹੋਰ ਕਬੂਤਰ ਦਾ ਪੱਠਾ, ਉਹ ਅੱਜ ਪਹਿਲਾਂ ਪਾਣੀ ਲਾ ਕੇ ਉਡਾਇਆ ਸੀ। ਉਹ ਥੋੜ੍ਹਾ ਪਤਾ ਨਹੀਂ ਪਾਣੀ ਨਹੀਂ ਝੱਲਿਆ ਗਿਆ, ਨਾਲੇ ਪਾਣੀ ਪੰਜ ਐਮ ਐਲ ਲਾਇਆ ਸੀ, ਉਹ ਬਹਿ ਗਿਆ ਯਾਰ ਬਾਈ। ਪਤਾ ਨਹੀਂ ਕੀ ਚੱਕਰ ਆ, ਇਹਨੂੰ ਬੀਕਾਸੋਲ ਦਾ ਕੈਪਸੂਲ ਦਿੰਦੇ, ਗਰਮੀ ਹੋਊਗੀ। ਤੇ ਆਹ ਕਬੂਤਰ ਦੇਖੋ ਤੁਸੀਂ ਕਿੱਦਾਂ ਦੀ ਲੱਗਦੀ ਨਸਲ ਤੁਹਾਨੂੰ। ਪਾਣੀ ਮੰਗਦਾ ਪਿਆ ਵਿਚਾਰਾ। ਪਾਣੀ ਪੁੱਤ ਪੈਰਾਂ 'ਤੇ ਪਾਉਂਦੇ ਤੇਰੇ ਪਾਣੀ ਹਜੇ ਨਹੀਂ, ਜਦੋਂ ਸੈੱਟ ਹੋ ਟੈਂਪਰੇਚਰ ਫੇਰ ਪਾਵਾਂਗੇ ਦੇਵਾਂਗੇ ਤੈਨੂੰ ਪਾਣੀ। ਆਹ ਦੇਖੋ ਜੀ ਪਾਣੀ ਨਹੀਂ ਪੀਂਦਾ ਪਿਆ। ਤੇ ਆਪੇ ਦੇਖ ਲਓ ਕਿੱਡੀ ਘੈਂਟ ਨਸਲ ਹੋਊਗੀ। ਦੂਜਾ ਕਬੂਤਰ ਵੀ ਆਪਣਾ ਬਸ ਤਾਂ ਹੁਣ ਆ ਗਿਆ ਹੋਣਾ ਥੱਲੇ। ਬਸ ਪੁੱਤ ਬਸ, ਚੈੱਕ ਕਰੋ ਨਸਲ ਬਾਈ, ਇਹ ਘੈਂਟ ਨਸਲ ਆ ਨਾ। ਸੁਬਾਹ ਛੇ ਵਜੇ ਕੱਢਿਆ ਸੀ ਤੇ ਦੋ ਵਜੇ ਬੈਠਾ, ਤੇ ਦੇਖ ਲਓ ਕਿੰਨੇ ਘੰਟੇ ਉੱਡ ਗਿਆ, ਅੱਠ ਘੰਟੇ ਉੱਡ ਗਿਆ ਜੀ। ਤਰਤਾਲੀ ਟੈਂਪਰੇਚਰ ਲੋ ਵਗਦੀ ਪਈ ਅੱਜ, ਅਠਾਰਾਂ ਤਰੀਕ ਆ ਬਾਈ। ਤੇ ਨਾਲ ਦੇ ਪਿੰਡ ਇੱਕ ਦੋ ਪਿੰਡ ਛੱਡ ਕੇ ਚੂੜ ਚੱਕ ਬਾਜੀ ਆ, ਤੇ ਉੱਥੇ ਪਤਾ ਨਹੀਂ ਕਹਿੰਦੇ ਦਸ ਕੇ ਬਾਰਾਂ ਕਬੂਤਰ ਰਹਿ ਗਏ ਆ। ਸੌ ਕਬੂਤਰ ਖਣੀ ਨੇੜੇ ਤੇੜੇ ਛੁੱਟਿਆ ਸੀ, ਪਚਾਨਵੇਂ ਕਿ ਛਿਆਨਵੇਂ, ਬਾਰਾਂ ਕਿ ਦਸ ਕੇ ਬਾਰਾਂ ਕਬੂਤਰ ਰਹਿ ਗਏ ਬਈ ਉੱਥੇ। ਤੇ ਕਬੂਤਰ ਚੈੱਕ ਕਰੋ ਕਿੱਡਾ ਘੈਂਟ ਹੋਊਗਾ, ਕਿੱਡੀ ਤਕੜੀ ਨਸਲ ਹੋਊ। ਹੁਣ ਬੈਠਾ ਦੋ ਵਜੇ।
ਆ ਗਿਆ ਦੂਜਾ ਵੀ ਜੀ ਆਪਣਾ ਕਬੂਤਰ ਆ ਜਾਂਦਾ ਵੇ। ਇਹ ਹਜੇ ਬੈਠਾ ਨਹੀਂ, ਇਹ ਚੋਬਰ ਨੇ ਦੋ ਦੋ ਵੀ ਟਾਈਮ ਟਪਾਦਾ ਆ ਜਾਂਦਾ, ਚੜ੍ਹ ਜਾਣਾ ਚੱਕਰ ਮਾਰ ਮਾਰ। ਕਰੋ ਚੈੱਕ।
ਦੱਸਿਓ ਬਈ ਨਸਲ ਕਿੱਦਾਂ ਕਿੱਦਾਂ ਦੀ ਲੱਗਦੀ ਆਪਣੀ ਇਹ ਨਸਲ। ਪੂਰੀ ਘੈਂਟ ਗੱਲਬਾਤ ਆ ਨਸਲ ਦੀ। ਚਲੋ ਅੱਧੇ ਘੰਟੇ ਬਾਅਦ ਰੱਖਦੇ ਇਹਨੂੰ ਪਾਣੀ ਤੇ ਇਹਨੂੰ ਆਪਾਂ ਫੇਰ ਛੱਡਣਾ ਵੀਰੇ ਤੀਹ ਤਰੀਕ ਨੂੰ ਬਾਜੀ।
ਤੇ ਦੂਜਾ ਕਬੂਤਰ ਆਪਣਾ ਉਹ ਉੱਚਾ ਹੀ ਖੜਾ ਅਜੇ।
ਚਲੋ ਦਿਖਾਉਂਦੇ ਆ ਤੁਹਾਨੂੰ ਉਹ ਵੀ, ਜਦੋਂ ਉਹ ਬੈਠਾ ਤੁਹਾਨੂੰ ਉਹਦੀ ਵੀਡੀਓ ਪਾਵਾਂਗੇ ਬੈਠੇ ਦੀ।
ਆਹ ਆਉਂਦਾ ਜੀ ਆਪਣਾ ਦੂਜਾ ਕਬੂਤਰ, ਆਹ ਦੇਖੋ ਆ ਜਾਂਦਾ, ਤਾਂ ਹੀ ਖੜਾ ਉੱਚਾ। ਬਈ ਇਹ ਵੀ ਪੂਰੀ ਘੈਂਟ ਨਸਲ ਆ, ਪੂਰੀ ਘੈਂਟ ਆ ਜਾਂਦਾ ਜੀ ਉਹ। ਚਲੋ ਬਈ ਜਦੋਂ ਬਹਿ ਗਿਆ ਤਾਂ ਉਹ ਵੀ ਵਿਖਾਉਂਦੇ, ਉਹਦੀ ਵੀ ਨਸਲ ਵਿਖਾਵਾਂ ਕਿਹੋ ਜਿਹੀ ਆ। ਬਾਕੀ ਤੁਸੀਂ ਵੇਖੀ ਆ, ਸੁਬਾਹ ਛੱਡਣ ਲੱਗੇ ਜੋ ਆਪਾਂ ਛੱਡਿਆ ਸੀ ਕਬੂਤਰ, ਉਹਦੀ ਨਸਲ ਦੇਖ ਹੀ ਲਈ ਸੀ। ਹਜੇ ਵੀ ਚੱਕਰ ਮਾਰੀ ਜਾਂਦਾ ਹੋਰ ਤਾਂ ਨੂੰ।
ਚਲੋ ਬਾਕੀ ਗੱਲਬਾਤ ਕਰਦੇ ਉਹਦੇ ਬਹਿਣ ਤੋਂ ਬਾਅਦ। ਹਾਂਜੀ ਬਾਈ, ਟਾਈਮ ਇਸ ਟਾਈਮ ਹੋ ਗਿਆ ਵਾ ਪੌਣੇ ਤਿੰਨ ਦਾ, ਤੇ ਹੁਣ ਆਪਾਂ ਆਪਣੇ ਕਬੂਤਰ ਨੂੰ ਰੱਖ ਦਈਏ ਪਾਣੀ। ਪੌਣਾ ਘੰਟਾ ਹੋ ਗਿਆ ਬੈਠੇ ਨੂੰ, ਦੋ ਵਜੇ ਬਹਿ ਗਿਆ ਸੀ।
ਹਜੇ ਦੂਜਾ ਕਬੂਤਰ ਆਪਣਾ ਨਹੀਂ ਬੈਠਾ ਨਹੀਂ ਬਾਈ, ਤਾਂ ਹੀ ਫਿਰਦਾ। ਆਹ ਆਉਂਦਾ ਜੀ, ਚੈੱਕ ਕਰੋ, ਆਹ ਆਉਂਦਾ ਸਾਹਮਣੇ ਆ ਜਾਂਦਾ ਨਾਲ ਦੀ ਬਨੇਰੇ ਦੇ। ਆਵੇ ਆ ਗਿਆ। ਪੌਣੇ ਤਿੰਨ ਦਾ ਟਾਈਮ ਹੋ ਗਿਆ, ਉੱਤੇ ਹੀ ਟਿਕਿਆ ਖੜਾ ਜੀ।
ਚਲੋ ਕੋਈ ਨਾ, ਜਦੋਂ ਬੈਠਾ ਵੀ ਤੁਹਾਨੂੰ ਦਿਖਾਵਾਂਗੇ। ਕਬੂਤਰ ਨੂੰ ਆਪਣੇ ਪਾਣੀ ਰੱਖ ਗਏ। ਆ ਜਾ ਪੁੱਤਰਾ, ਪੀ ਲਾ ਪਾਣੀ। ਕਰੋ ਚੈੱਕ, ਪੀਂਦਾ ਪਾਣੀ। ਦੇਖੋ ਕਿੰਨਾ ਖਿੱਚਿਆ ਪਾਣੀ ਚਿੱਗੀ ਲਾ ਕੇ। ਇਹ ਕਬੂਤਰ ਦਾ ਪਿਓ ਹੈ। ਨਸਲ ਦੇਖੋ ਤੁਸੀਂ, ਇੱਕ ਪੱਠਾ ਤਾਂ ਉੱਡਦਾ ਪਿਆ, ਉਹ ਬੜੀ ਤਗੜੀ ਨਸਲ ਆ ਭਰਾ।
ਦੂਜਾ ਤਾਂ ਤਾਂ ਹੀ ਆ ਬਈ, ਜਦੋਂ ਆ ਗਿਆ ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ ਨਸਲ। ਵੈਸੇ ਆਪਾਂ ਛੱਡਣ ਲੱਗੇ ਨੇ, ਸੁਬਾਹ ਨਸਲ ਚੈੱਕ ਕਰਾਈ ਸੀ ਸਾਰੀ। ਆਹ ਆਉਂਦਾ ਜੀ ਸੂਰਜ ਕੋਲੇ, ਬਨੇਰੇ ਦੇ ਨਾਲ ਆ ਜਾਂਦਾ ਕਬੂਤਰ। ਬਾਕੀ ਤੁਹਾਨੂੰ ਥੱਲੇ ਆਉਣ ਤੇ ਵਿਖਾਵਾਂਗੇ। ਥੱਲੇ ਲੈਣ ਦਿਓ ਆ, ਇਹਦਾ ਤਾਂ ਹੀ ਫਿਰਦਾ ਚੱਕਰ ਮਾਰਦਾ। ਬੜੀ ਤਗੜੀ ਨਸਲ ਆ ਬਈ ਉਹ ਵੀ, ਉਹ ਵੀ ਬਾਜੀ ਲਈ ਕੱਢਣਾ ਆਪਾਂ। ਉਹਨੇ ਵੀ ਅੱਜ ਪਹਿਲਾ ਪਾਣੀ ਲਾਇਆ ਸੀ ਪੰਜ ਐਮ ਐਲ।
ਇਹ ਤੱਕ ਥਾਂ ਖੜਾ ਬਸ। ਉਹ ਸ਼ਾਖ ਨੇ ਪਤਾ ਨਹੀਂ ਬਈ ਕਿਹੜੀ ਗੱਲੋਂ ਨੇ ਅੱਜ ਪਾਣੀ ਝੱਲਿਆ ਯਾਰ, ਕੀ ਚੱਕਰ ਆ। ਅੱਗੇ ਸੁੱਕੀਆਂ ਉਡਾਈਆਂ ਤਾਂ ਵਾਹਵਾ ਉੱਡਿਆ ਦਾ ਇਹ, ਅੱਜ ਪਹਿਲੀ ਵਾਰ ਪਾਣੀ ਪੰਜ ਐਮ ਐਲ ਪਾਣੀ ਦਿੱਤਾ, ਪਾਣੀ ਨਹੀਂ ਝੱਲਿਆ ਨੇ।
ਆ ਗਿਆ ਜੀ ਆਪਣਾ ਕਬੂਤਰ, ਟਾਈਮ ਵੱਜ ਚੱਲਿਆ ਤਿੰਨ ਤੇ ਆ ਗਿਆ ਹੁਣ ਆਪਣਾ ਕਬੂਤਰ ਉੱਤੋਂ ਥੱਲੇ। ਬਾਈ ਇਹਨਾਂ ਨੂੰ ਵੀ ਬਾਈ ਹੁਣ ਆਪਾਂ ਬਦਾਮ ਉਹ ਪਾਉਂਦੇ ਆ। ਆ ਜਾਂਦਾ ਕਬੂਤਰ ਆਪਣਾ। ਆਇਆ ਪੁੱਤਰਾ ਏ, ਬਹੁਤ ਟਾਈਮ ਹੋ ਗਿਆ ਹੁਣ, ਆ ਯਾਰ ਥੱਲੇ, ਬਹੁਤ ਗਰਮੀ ਆ ਪੁੱਤਰਾ। ਆ ਜਾਂਦਾ ਜੀ। ਇਹ ਵੀ ਬਹਿੰਦਾ ਚਵਾਰੇ ਤੇ ਹੀ ਆ ਬਾਈ, ਇਹ ਵੀ ਨਹੀਂ ਛਤਰੀ ਤੇ ਲੱਗਾ। ਪਹਿਲਾਂ ਆਪਣੇ ਤੋਂ ਵੀਰੇ ਛਤਰੀ ਤੇ ਲਾਏ ਨਹੀਂ ਗਏ ਯਾਰ, ਕੰਮ ਹੀ ਇੰਨਾ ਸੀ, ਇੰਨੇ ਜ਼ਿਆਦਾ ਪਏ ਪਏ ਸੀ ਕਿ ਕਬੂਤਰਾਂ ਦਾ ਹੋਇਆ ਹੀ ਨਹੀਂ ਗਿਆ ਸੀ, ਛਤਰੀ ਤੇ ਲਾਏ ਹੀ ਨਹੀਂ ਗਏ ਸੀ ਵੀਰੇ। ਆ ਜਾਂਦਾ। ਚਲੋ ਹੁਣ ਗਾਂਹ ਵਾਲੇ ਬੱਚੇ ਲਾਵਾਂਗੇ ਛਤਰੀ ਤੇ। ਬਾਕੀ ਕਬੂਤਰ ਆਪਣੇ ਕੋਠੇ ਤੇ ਬਹਿ ਕੇ ਬੜਾ ਉੱਡਦੇ ਆ, ਆਪਦੀ ਮਰਜ਼ੀ ਨਾਲ ਬਹਿੰਦੇ ਆ, ਆਪਦੀ ਮਰਜ਼ੀ ਨਾਲ ਉੱਡਦੇ ਆ। ਜਿਨ੍ਹਾਂ ਦੇ ਛਤਰੀਆਂ ਲੱਗੀਆਂ ਹੁੰਦੀਆਂ ਵੀਰ ਕਈ ਛਤਰੀਆਂ ਲਾਹ ਦਿੰਦੇ ਆ ਕਬੂਤਰ ਉਡਾਉਣ ਦੇ ਮਾਰੇ ਵੀ ਛਤਰੀ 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 ਤੇ ਛੇਤੀ ਕਬੂਤਰ ਬਹਿੰਦਾ ਨਹੀਂ। ਪਰ ਹੁਣ ਆਪਾਂ ਕੋਠਾ ਕਿੱਧਰ ਲਾਵਾਂਗੇ, ਆਪਣਾ ਤਾਂ ਕੋਠਾ ਲੱਗਾ ਹੀ, ਆਪਣਾ ਤਾਂ ਕੋਠੇ 'ਤੇ ਬਹਿੰਦੇ ਆ, ਜਦੋਂ ਮਰਜ਼ੀ ਬਹਿਣ, ਇਹਨਾਂ ਦੀ ਮਰਜ਼ੀ ਆ। ਆ ਗਿਆ, ਦੇਖੋ ਹੁਣ ਕੀ ਕਰਦਾ, ਤਾਂ ਜਾਂਦਾ ਕਿ ਬਹਿੰਦਾ, ਦੇਖਦੇ ਹਾਂ। ਲੱਛਣ ਤਾਂ ਮੈਨੂੰ ਤਾਂ ਜਾਣ ਵਾਲੇ ਲੱਗਦੇ ਫਿਰ, ਬਾਕੀ ਵੇਖੋ ਹਿੱਲੀ ਜਾਂਦਾ ਪੂਰਾ, ਚੌਂਜੇ ਟੱਡੀ ਲੱਗਦੀ ਆ। ਆ ਗਿਆ ਜੀ, ਆ ਮੁੜ ਪਿਆ ਸਾਹਮਣੇ, ਆ ਜਾਂਦਾ।
ਤਾਂ ਹਾਂਜੀ, ਆ ਗਿਆ ਆਪਣਾ ਕਬੂਤਰ ਤੇ ਆਪਾਂ ਆਪਣੇ ਕਬੂਤਰ ਨੂੰ ਲੱਗੇ ਆ ਬਿਠਾਉਣ। ਬਿਠਾ ਲਈਏ ਬਾਈ ਯਾਰ ਕਬੂਤਰ ਨੂੰ, ਐਵੇਂ ਜ਼ੋਰ ਲਾਈ ਜਾਣਾ ਉਹਨੇ। ਆ ਜਾਓ ਪੁੱਤਰੋ ਬਾਹਰ। ਆ ਗਿਆ ਜੀ ਸਾਹਮਣੇ ਕਬੂਤਰ ਆਪਣਾ, ਕਰੋ ਚੈੱਕ। ਤੇ ਆਪਾਂ ਲਈਏ ਇਹਨੂੰ ਬਿਠਾ, ਫਿਰ ਤੁਹਾਨੂੰ ਬਿਠਾ ਕੇ ਦਿਖਾਉਂਦੇ ਹਾਂ ਕਬੂਤਰ ਦੀ ਨਸਲ। ਆ ਜਾਓ ਆ ਜਾਓ ਬਾਹਰ, ਉਹਨੂੰ ਵੇਖ ਕੇ ਹੀ ਬਹਿਣਾ ਫਿਰ ਉਹਨੇ। ਆ ਗਏ ਆਪਣੇ ਕਬੂਤਰ ਹੁਣ ਬਾਹਰ। ਕਬੂਤਰ ਐਵੇਂ ਜ਼ੋਰ ਹੀ ਲਾਉਣਾ ਬਈ ਵਾਧੂ ਦਾ, ਬਿਮਾਰ ਹੀ ਹੋਊਗਾ ਘਰੇ ਜ਼ੋਰ ਲਾ ਲਾ ਕਬੂਤਰ। ਬਾਅਦ ਚ ਇਹਨੂੰ ਬਾਜੀ ਤੇ ਵੀ ਕੱਢਣਾ। ਪਿੰਡ 'ਚ ਹੀ ਬਾਹਲਾ ਜ਼ੋਰ ਲਾ ਕੇ ਕੀ ਕਰਨਾ ਬਾਈ। ਆਹ ਛੱਡ ਤੇ ਆਪਾਂ ਥੱਲੇ ਕਬੂਤਰ,
ਕਬੂਤਰ ਆਪਣਾ ਗਿਆ, ਆ ਜਾਂਦਾ ਜੀ ਕਬੂਤਰ ਆਪਣਾ।
ਬਈ ਆਪਣੇ ਕਬੂਤਰ ਫਿਰਦੇ ਆ ਥੱਲੇ ਤੇ ਕਬੂਤਰ ਫੇਰ ਆਪਣਾ ਤਾਂ ਜਾਣ ਲੱਗ ਗਿਆ ਵੀਰੇ। ਟਾਈਮ ਸਵਾ ਤਿੰਨ ਦਾ ਹੋ ਗਿਆ। ਆ ਗਿਆ ਕਬੂਤਰ, ਕਬੂਤਰ ਫੇਰ ਤਾਂ ਨੂੰ ਜਾਣ ਲੱਗ ਗਿਆ, ਫੇਰ ਤਾਂ ਚੱਕਰ ਮਾਰਨ ਲੱਗ ਗਿਆ। ਅੱਜ ਵੀਰੇ ਬਿਆਲੀ ਤਰਤਾਲੀ ਡਿਗਰੀ ਟੈਂਪਰੇਚਰ ਆ ਤੇ ਕਬੂਤਰਾ ਦੇਖੋ ਫੇਰ ਸੂਰਜ ਕੋਲੇ ਤਾਂ ਨੂੰ ਚੱਕਰ ਮਾਰ ਕੇ ਚੜ੍ਹੀ ਜਾਂਦਾ।
ਤੇ ਕਬੂਤਰ ਵੀ ਆਪਣੇ ਥੱਲੇ ਖੁੱਲੇ ਫਿਰਦੇ ਆ। ਦੇਖੋ ਆ ਜਾਂਦਾ ਵੀਰੇ ਤਾਂ ਨੂੰ, ਫੇਰ ਚੱਕਰ ਮਾਰ ਮਾਰ ਵੇਖੋ ਕਿਵੇਂ ਘੁੰਮਦਾ ਘੁੰਮਦਾ ਪਿਆ। ਵੇਖ ਲਓ ਬਈ ਤੁਹਾਡੇ ਸਾਹਮਣੇ। ਸਵਾ ਤਿੰਨ ਦਾ ਹੋ ਗਿਆ ਟਾਈਮ। ਕਬੂਤਰ ਚੱਕਰ ਮਾਰ ਮਾਰ ਚੜੀ ਜਾਂਦਾ। ਆ ਗਿਆ ਸਾਹਮਣੇ, ਆ ਆਉਂਦਾ ਕਬੂਤਰ ਤਾਂ ਨੂੰ ਜਾਂਦਾ ਪਿਆ ਚੱਕਰ ਮਾਰ ਮਾਰ। ਆ ਗਿਆ ਸੂਰਜ ਕੋਲੇ, ਜਮਾਂ ਸੂਰਜ ਦੇ ਵਿੱਚ।
ਤੇ ਕਬੂਤਰ ਆਪਣੇ ਫਿਰਦੇ ਇੱਧਰ ਥੱਲੇ, ਬਾਹਰ ਕੱਢੇ ਸੀ। ਮੈਂ ਕਿਹਾ ਚਲੋ ਕਬੂਤਰ ਆਪਣਾ ਬਹਿ ਜਾਊਗਾ। ਉਹ ਤਾਂ ਉਦੋਂ ਤਾਂ ਜਾਣ ਲੱਗ ਗਿਆ ਬਈ। ਟਾਈਮ ਸਵਾ ਤਿੰਨ ਦਾ ਹੋ ਗਿਆ। ਆ ਆਉਂਦਾ ਸਾਹਮਣੇ, ਆ ਆਉਂਦਾ ਜਮਾਂ ਸੂਰਜ ਦੇ ਕੋਲੇ। ਕਰੋ ਚੈੱਕ, ਆ ਜਾਂਦਾ ਸੂਰਜ ਕੋਲੇ ਬਈ। ਚਲੋ ਬਾਕੀ ਗੱਲਬਾਤ ਉਹਦੇ ਬਹਿਣ ਤੋਂ ਬਾਅਦ ਕਰਦੇ ਆਂ ਬਈ। ਵੀਰੇ ਸਾਢੇ ਤਿੰਨ ਦਾ ਟਾਈਮ ਹੋ ਗਿਆ। ਆ ਆ ਗਿਆ ਆਪਣਾ ਕਬੂਤਰ। ਕਬੂਤਰ ਤੇ ਆਪਣੇ ਇੱਧਰ ਫਿਰਦੇ ਆ ਤੇ ਆਪਾਂ ਕਬੂਤਰ ਨੂੰ ਜਾਂਦੇ ਆ ਬਿਠਾਈ। ਤੇ ਆਹ ਦੇਖੋ ਪੂਰਾ ਔਖਾ ਹੋਇਆ ਫਿਰਦਾ। ਆ ਗਿਆ ਜੀ, ਸਾਢੇ ਤਿੰਨ ਦਾ ਟਾਈਮ ਹੋ ਗਿਆ। ਆ ਬੈਠਾ ਜੀ ਆ ਕੇ ਸਾਢੇ ਤਿੰਨ, ਪੂਰੇ ਸਾਢੇ ਤਿੰਨ। ਆ ਦੇਖੋ ਕਬੂਤਰ, ਦੇਖੋ ਚੁੰਝ ਟੱਡੀ ਹੋਈ ਕਬੂਤਰ ਦੀ। ਸਾਢੇ ਤਿੰਨ ਵਜੇ ਬੈਠਾ ਕੇ ਜੀ ਸਿੱਧਾ ਕੋਠੇ ਤੇ। ਦੇਖ ਲਓ ਨਸਲ ਬਈ, ਚੁੰਝ ਦੇਖ ਲਓ ਟੱਡੀ ਕਬੂਤਰ ਦੀ, ਦੇਖ ਲਓ ਵੀਰ, ਇਹ ਆ ਨਸਲ। ਬੱਤੀ ਤੇਤੀ ਟੈਂਪਰੇਚਰ ਆ ਤੇ ਕਬੂਤਰ ਨੇ ਸਾਢੇ ਤਿੰਨ ਦਾ ਟਾਈਮ ਕਰਤਾ ਬਈ। ਕਿੰਨੀ ਗਰਮੀ ਆ ਦੇਖ ਲਓ। ਆ ਜਾਂਦਾ ਕਬੂਤਰ ਆਪਣਾ। ਇੰਨੀ ਗਰਮੀ ਸਾਢੇ ਤਿੰਨ ਦਾ ਟਾਈਮ ਕਰਨਾ ਸੌਖੀ ਗੱਲ ਨਹੀਂ, ਉਹ ਵੀ ਪਿੰਡ ਬਈ, ਉਹ ਵੀ ਆਪਦੇ ਪਿੰਡ। ਚੈੱਕ ਕਰੋ ਨਸਲ, ਇਹ ਨਸਲ ਆ ਬਈ, ਨਸਲ ਇੱਕ ਆ ਪੱਠੀ ਆ ਨਾਲ, ਤੇ ਇਹ ਨਸਲ ਚੈੱਕ ਕਰੋ। ਘਰਕਦਾ ਪਿਆ ਕਿ ਨਾ ਦੱਸਿਓ ਬਈ ਕਿੱਦਾਂ ਲੱਗੀ ਨਸਲ। ਸਾਢੇ ਤਿੰਨ ਦਾ ਟਾਈਮ ਹੋ ਗਿਆ। ਦੂਜਾ ਕਬੂਤਰ ਆਪਣਾ ਬਹਿ ਗਿਆ ਜੀ ਦੋ ਵਜੇ, ਸੁਬਾਹ ਛੇ ਵਜੇ ਛੱਡੇ ਸੀ। ਪਾਣੀ ਪੰਜ ਐਮ ਐਲ, ਪਾਣੀ ਪੰਜ ਪੰਜ ਐਮ ਐਲ ਲਾ ਕੇ, ਐਮ ਐਲ ਪੰਜ ਪੰਜ ਲਾਇਆ ਸੀਗਾ। ਤੇ ਦੇਖੋ ਕਬੂਤਰਾਂ ਅੱਜ ਪਹਿਲੇ ਪਾਣੀ ਤੇ ਪੰਜ ਪੰਜ ਐਮ ਐਲ ਤੇ ਪਾਣੀ ਤੇ ਇੱਕ ਨੇ ਸਾਢੇ ਤਿੰਨ ਕਰਤੇ, ਇੱਕ ਨੇ ਕਰਤੇ ਦੋ। ਤੇ ਕਬੂਤਰ ਦੇਖੋ ਬਈ। ਚਲੋ ਇਹਨੂੰ ਆਪਾਂ ਉੱਧਰ ਜਾਲ 'ਚ ਛੱਡਦੇ ਹਾਂ। ਅੱਜ ਇਹਦੇ ਬੱਤੀ ਬੱਤੀ ਮਾਰਦੇ ਹਾਂ ਬਈ। ਚੈੱਕ ਕਰੋ ਕਬੂਤਰ ਆਪਣਾ।
ਆਹ ਦੇਖੋ ਬਈ ਕਬੂਤਰ, ਕਰੋ ਚੈੱਕ ਨਸਲ। ਬਸ ਏ ਦੇਖੋ ਪਾਣੀ ਨੂੰ ਆਉਂਦਾ। ਨਾ ਨਾ ਪੁੱਤ ਨਾ, ਬਸ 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 ਬਸ। ਦੇਖੋ ਬਈ ਚੈੱਕ ਕਰੋ ਨਸਲ, ਪਾਣੀ ਨੂੰ ਆਉਂਦਾ ਪਿਆ। ਪਹਿਲਾਂ ਵਾਲਾ ਕਬੂਤਰ ਵੀ ਆਪਣਾ ਪਾਣੀ ਨੂੰ ਆਉਂਦਾ ਸੀ, ਪਰ ਇਹਦੇ ਵੀ ਆਪਾਂ ਪੈਰਾਂ ਦੇ ਪਾਣੀ ਪਾ ਦਈਏ। ਨਾ ਪੁੱਤ ਨਾ, ਬਸ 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 ਪੁੱਤ ਬਸ। ਉਹਨਾਂ ਪਿਆਉਂਦੇ ਪੁੱਤ ਪਾਣੀ, ਰੁਕ ਜਾ ਅੱਧਾ ਘੰਟਾ। ਸਾਢੇ ਤਿੰਨ ਬੈਠਾ ਤੂੰ, ਤੈਨੂੰ ਚਾਰ ਵਜੇ ਪਾਣੀ ਪਿਆਉਂਗੇ। ਲੱਤਾਂ ਤੇ ਪਾਣੀ ਪਾ। ਨਹੀਂ ਨਹੀਂ ਨਹੀਂ। ਆਹ ਦੇਖੋ ਬਈ ਦੂਜਾ ਕਬੂਤਰ ਵੀ ਆਪਣੇ ਇਸੇ ਤਰ੍ਹਾਂ ਹੀ ਪਾਣੀ ਪੀਂਦਾ ਪਿਆ ਨਾ, ਆਪਾਂ ਇਹਦੇ ਲੱਤਾਂ ਤੇ ਪਾਣੀ ਪਾਉਂਦੇ ਪਏ ਆ। ਨਾ ਪੁੱਤ ਨਾ। ਤਾਂ ਹਾਂਜੀ ਬਾਈ, ਕਿੱਦਾਂ ਲੱਗੀ ਆਪਣੀ ਨਸਲ ਸਾਰੇ ਭਰਾ ਆਪਾਂ ਨੂੰ ਦੱਸਿਓ ਜ਼ਰੂਰ, ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰੇ ਭਰਾ।
ਤਾਂ ਮੇਰੇ ਵੀਰ ਨਸਲ ਰੱਖੋ ਤਾਂ ਚੰਗੀ ਰੱਖੋ ਯਾਰ ਬਾਈ, ਕਬੂਤਰਾਂ ਨੂੰ ਪਾਲਣ ਦਾ, ਖੁਰਾਕ ਪਾਉਣ ਦਾ, ਦਾਣੇ ਪਾਉਣ ਦਾ ਤੁਹਾਨੂੰ ਫਾਇਦਾ ਵੀ ਹੋਵੇ। ਤਗੜੀ ਨਸਲ ਰੱਖੋ ਬਾਈ ਪੂਰੀ। ਤਾਂ ਅੱਜ ਦੇ ਚੈਨਲ ਵਿੱਚ ਵੀਰੇ ਸਿਰਫ ਇੰਨਾ ਹੀ। ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਵਿੱਚ। ਤਦ ਤੱਕ ਲਈ ਸਾਰੇ ਭਰਾ ਵੀਰੇ ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ। ਤਾਂ ਆਪਾਂ ਕਬੂਤਰ ਆਪਣਾ ਸਾਢੇ ਤਿੰਨ ਬੈਠਾ, ਤਾਂ ਆਪਾਂ ਇਹਨੂੰ ਚਾਰ ਵਜੇ ਪਾਣੀ ਰੱਖਾਂਗੇ ਬਾਈ, ਤੇ ਉਦੋਂ ਬਾਅਦ ਇਹਨੂੰ ਰੱਖਾਂਗੇ ਆਪਾਂ ਗਿਰੀਆਂ। ਤੇ ਬਾਕੀ ਕਿੱਦਾਂ ਲੱਗੀ ਨਸਲ ਮੇਰੇ ਭਰਾ ਦੱਸਿਓ ਜ਼ਰੂਰ।